ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਉਸ ਪੁਲਿਸ ਅਧਿਕਾਰੀ ਦੀ ਜਿਸ ਨੇ ਕਿ ਸੋਫਿਆਂ ਦੇ ਵਿੱਚ, ਕਰੋਕਰੀ ਦੇ ਵਿੱਚ ਕਰੋੜਾਂ ਰੁਪਏ ਲੁਕਾ ਕੇ ਰੱਖੇ ਹੋਏ ਸੀ। ਕਿਸ ਤਰੀਕੇ ਨਾਲ ਸਿਸਟਮ ਕੀਤਾ ਹੋਇਆ ਸੀ ਕਿ ਬਾਹਰ ਵਾਲੇ ਕਿਸੇ ਬੰਦੇ ਨੂੰ ਪਤਾ ਹੀ ਨਾ ਲੱਗੇ। ਪਰ ਕਿਹਾ ਜਾਂਦਾ ਹੈ ਕਿ ਇੱਕ ਦਿਨ ਘੜਾ ਜ਼ਰੂਰ ਭਰਦਾ, ਪਾਪਾਂ ਦਾ ਹੋਵੇ ਜਾਂ ਫਿਰ ਪਾਣੀ ਦਾ ਹੋਵੇ, ਤੇ ਫੁੱਟਦਾ ਵੀ ਜ਼ਰੂਰ ਹੈ। ਸੋ ਇਸੇ ਤਰੀਕੇ ਨਾਲ ਜਦੋਂ ਗਲਤ ਕੰਮਾਂ ਦਾ ਪਰਦਾਫਾਸ਼ ਹੁੰਦਾ ਹੈ, ਉਹ ਪਰਦਾਫਾਸ਼ C B I ਦੇ ਵੱਲੋਂ ਕੀਤਾ ਜਾਂਦਾ ਹੈ। ਗੱਲ D I G Bhullar ਦੀ ਕਰ ਰਹੇ ਹਾਂ। D I G Bhullar ਇੱਕ ਇਮਾਨਦਾਰੀ ਦੀ ਮਿਸਾਲ ਦੇ ਵਜੋਂ ਪੇਸ਼ ਕੀਤਾ ਜਾਂਦਾ ਸੀ, ਪਰ ਜਿਵੇਂ ਹੀ ਖਬਰ ਫੈਲੀ, ਹਰ ਪਾਸੇ ਸਿਆਸਤ ਦੇ ਵਿੱਚ ਵੀ ਸਿਆਸੀ ਭੂਚਾਲ ਆ ਗਿਆ ਕਿ ਕਿਸ ਤਰੀਕੇ ਨਾਲ ਵੱਡੇ ਅਧਿਕਾਰੀ ਦੇ ਵੱਲੋਂ ਰਿਸ਼ਵਤ ਲਈ ਜਾ ਰਹੀ ਸੀ। ਮਾਮਲਾ ਸ਼ੁਰੂ ਹੁੰਦਾ ਹੈ ਮੰਡੀ ਗੋਬਿੰਦਗੜ੍ਹ ਦੇ ਇੱਕ ਕਬਾੜ ਦੇ ਵਪਾਰੀ ਦੇ ਕੋਲੋਂ, ਜਦੋਂ ਕਿ ਇੱਕ ਪੁਰਾਣੇ ਮਾਮਲੇ ਨੂੰ ਨਿਪਟਾਉਣ ਦੇ ਲਈ ਅੱਠ ਲੱਖ ਰੁਪਏ ਦੀ ਰਿਸ਼ਵਤ ਮੰਗੀ ਜਾਂਦੀ ਹੈ। ਵਿਚੋਲਾ ਬਣਦਾ ਹੈ ਕ੍ਰਿਸ਼ਨੂ, ਜੋ ਕਿ ਇੱਕ ਅਧਿਕਾਰੀ ਹੈ ਤੇ ਸਾਥੀ ਹੈ D I G ਦਾ। D I G ਦੇ ਇਸ ਸਾਥੀ ਦੇ ਵੱਲੋਂ ਤਿੰਨ ਲੱਖ ਰੁਪਏ ਦੀ ਰਿਸ਼ਵਤ ਲੈਣ ਲਈ ਜਾਇਆ ਜਾਂਦਾ, ਪਰ C B I ਦੇ ਵੱਲੋਂ ਰੰਗੇ ਹੱਥੀਂ ਫੜ ਲਿਆ ਜਾਂਦਾ। ਫਿਰ ਵਾਰੀ ਆਉਂਦੀ ਹੈ D I G Bhullar ਦੀ। D I G Bhullar ਵੀ ਪੈਸੇ ਲੈਂਦੇ ਨੇ, ਪੰਜ ਲੱਖ ਰੁਪਏ ਦੀ ਗੱਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਸ ਦੀ ਵੀ ਗ੍ਰਿਫਤਾਰੀ ਰੰਗੇ ਹੱਥੀਂ ਹੋ ਜਾਂਦੀ ਹੈ। ਫਿਰ C B I ਦੇ ਵੱਲੋਂ ਘਰ ਦੇ ਵਿੱਚ ਛਾਪੇਮਾਰੀ ਕੀਤੀ ਜਾਂਦੀ ਹੈ। ਘਰ ਦੇ ਵਿੱਚ ਛਾਪੇਮਾਰੀ ਕਰਨ ਤੋਂ ਬਾਅਦ C B I ਦੇ ਵੱਲੋਂ ਇੱਕ ਇੱਕ ਚੀਜ਼ ਫਰੋਲੀ ਗਈ ਤਾਂ ਹੈਰਾਨ ਕਰਨ ਵਾਲੇ ਖੁਲਾਸੇ ਹੋਏ। ਸੱਤ ਪੁਆਇੰਟ ਪੰਜ ਕਰੋੜ ਰੁਪਏ ਬਰਾਮਦ ਹੋਏ ਕੈਸ਼, ਜਿਸ ਨੂੰ ਕਿ ਗਿਣਤੀ ਲਈ ਤੇ ਰੱਖਣ ਲਈ ਮੇਜ਼ ਵੀ ਛੋਟਾ ਪੈ ਗਿਆ ਤੇ ਪੁਲਿਸ ਨੂੰ ਨੀਚੇ ਹੀ ਮੈਟ ਵਿਛਾ ਕੇ ਨੋਟਾਂ ਦੀ ਗਿਣਤੀ ਕਰਨੀ ਪਈ ਤੇ ਤਿੰਨ ਮਸ਼ੀਨਾਂ ਲਗਾਉਣੀਆਂ ਪਈਆਂ। ਫਿਰ ਵਾਰੀ ਆਉਂਦੀ ਹੈ ਸੋਨੇ ਦੀ। ਢਾਈ ਤੋਲੇ ਸੋਨਾ ਬਰਾਮਦ ਹੋਇਆ, ਮਾਫ ਕਰਨਾ, ਢਾਈ ਕਿਲੋ ਸੋਨਾ ਬਰਾਮਦ ਹੋਇਆ। ਫਿਰ ਵਾਰੀ ਦਸਤਾਵੇਜ਼ ਦੀ। ਚਾਲੀ ਪ੍ਰਾਪਰਟੀ ਦੇ ਦਸਤਾਵੇਜ਼ ਬਰਾਮਦ ਹੋਏ ਨੇ। ਇਸ ਤੋਂ ਇਲਾਵਾ ਬਹੁਤ ਮਹਿੰਗੀਆਂ ਘੜੀਆਂ ਬਰਾਮਦ ਹੋਈਆਂ ਨੇ। ਇੱਥੇ ਗੱਲ ਖਤਮ ਨਹੀਂ ਹੁੰਦੀ। ਲੁਧਿਆਣਾ ਦੇ ਇੱਕ ਘਰ ਤੋਂ ਸ਼ਰਾਬ ਦੀਆਂ ਇੱਕ ਸੌ ਅੱਠ ਬੋਤਲਾਂ ਮਿਲੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਬੋਤਲ ਦੀ ਕੀਮਤ ਪੰਜਾਹ ਹਜ਼ਾਰ ਰੁਪਏ ਹੈ, ਕਿਉਂਕਿ D I G ਸ਼ਰਾਬ ਦੇ ਬਹੁਤ ਸ਼ੌਕੀਨ ਨੇ ਤੇ ਮਹਿੰਗੀਆਂ ਸ਼ਰਾਬਾਂ ਪੀਣ ਦਾ ਵੀ ਉਹਨਾਂ ਨੂੰ ਕਾਫੀ ਸ਼ੌਂਕ ਹੈ, ਤੇ ਉਸੇ ਕਰਕੇ ਇੱਕ ਸੌ ਅੱਠ ਬੋਤਲਾਂ ਸ਼ਰਾਬ ਦੀਆਂ ਬਰਾਮਦ ਹੋਈਆਂ ਨੇ ਤੇ ਮਹਿੰਗੀਆਂ ਘੜੀਆਂ ਵੀ ਬਰਾਮਦ ਹੋਈਆਂ, ਜਿਨ੍ਹਾਂ ਦੀ ਕੀਮਤ ਦੋ ਤੋਂ ਪੰਜ ਲੱਖ ਰੁਪਏ ਦੇ ਵਿਚਕਾਰ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਰ ਕਿਸ ਤਰੀਕੇ ਨਾਲ ਇਹ ਮਾਮਲੇ ਦੀ ਸ਼ੁਰੂਆਤ ਹੁੰਦੀ ਹੈ ਤੇ ਜਿਸ ਵਿਅਕਤੀ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਉਸਨੇ ਕੀ ਇਲਜ਼ਾਮ ਲਗਾਏ ਨੇ। ਉਸ ਦਾ ਕਹਿਣਾ ਹੈ ਕਿ ਮੇਰੇ ਖੂਨ ਪਸੀਨੇ ਦੀ ਕਮਾਈ ਹੈ, ਮੇਰੇ ਬੱਚਿਆਂ ਦੀ ਕਮਾਈ ਹੈ, ਮੈਂ ਐਵੇਂ ਹੀ ਕਿਸੇ ਨੂੰ ਹੱਥਾਂ ਦੇ ਵਿੱਚ ਨਹੀਂ ਦੇ ਸਕਦਾ। ਜਦਕਿ ਦੂਸਰੇ ਪਾਸੇ D I G Bhullar ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹ ਬੇਕਸੂਰ ਨੇ, ਝੂਠਾ ਫਸਾਇਆ ਜਾ ਰਿਹਾ, ਇੱਕ ਸਾਜ਼ਿਸ਼ ਤਹਿਤ ਉਹਨਾਂ ਦੇ ਖਿਲਾਫ ਇਹ ਸਾਰਾ ਜਿਹੜਾ ਸ਼ੜਯੰਤਰ ਹੈ ਉਹ ਰਚਿਆ ਗਿਆ।
ਇਸ ਮਾਮਲੇ ਦੇ ਉੱਤੇ ਸਿਆਸਤ ਵੀ ਬਹੁਤ ਹੁੰਦੀ ਹੈ, ਸਰਕਾਰ ਤੇ ਸਵਾਲ ਵੀ ਖੜੇ ਹੁੰਦੇ ਨੇ, ਕਿਉਂਕਿ ਸਰਕਾਰ ਦੇ ਵੱਲੋਂ ਇੱਕ ਸ਼ਬਦ ਵੀ ਨਹੀਂ ਬੋਲਿਆ ਗਿਆ ਤੇ ਸਿਆਸੀ ਪਾਰਟੀਆਂ ਸਰਕਾਰ ਨੂੰ ਘੇਰ ਰਹੀਆਂ ਨੇ। ਤਾਂ ਦੂਸਰੇ ਪਾਸੇ ਅੱਜ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਵੀ ਆਪਣਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸੋਚ ਵੀ ਨਹੀਂ ਸਕਦੇ ਕਿ ਇੱਕ ਵੱਡੇ ਪੁਲਿਸ ਅਧਿਕਾਰੀ ਦੇ ਵੱਲੋਂ ਇਸ ਤਰੀਕੇ ਦੀ ਜਿਹੜੀ ਸਾਜ਼ਿਸ਼ ਹੈ ਜਾਂ ਇਸ ਤਰੀਕੇ ਦੇ ਜਿਹੜੇ ਅਪਰਾਧ ਨੇ ਉਹ ਕੀਤੇ ਜਾਂਦੇ ਹੋਣਗੇ, ਕਿਸ ਤੋਂ ਰਿਸ਼ਵਤ ਮੰਗੀ ਜਾਂਦੀ ਹੋਵੇਗੀ, ਕਿਉਂਕਿ ਸਿਰਫ ਇਕੱਲੇ ਉਹੀ ਨਹੀਂ, ਹੋ ਸਕਦਾ ਹੈ ਇਸ ਦੇ ਨੀਚੇ ਹੋਰ ਵੀ ਬਹੁਤ ਸਾਰੇ ਅਜਿਹੇ ਅਧਿਕਾਰੀ ਹੋਣ, ਮੁਲਾਜ਼ਮ ਹੋਣ, ਜਿਹੜੇ ਕਿ ਇਸ ਸਾਰੇ ਇਸ ਕੰਮ ਦੇ ਵਿੱਚ ਸ਼ਾਮਿਲ ਹੋਣ, ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਨੂੰ ਅੱਗੇ ਚਲਾਇਆ ਜਾਵੇ। ਕਿਉਂਕਿ ਹੁਣ C B I ਦੇ ਵੱਲੋਂ ਇੱਕ ਇੱਕ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਫਿਲਹਾਲ ਇਹ ਪਹਿਲੀ ਸ਼ਿਕਾਇਤ ਸੀ, ਜਿਸ ਤੋਂ ਬਾਅਦ ਬੇਸ਼ੱਕ D I G Bhullar ਗ੍ਰਿਫਤਾਰ ਹੋ ਗਏ ਨੇ, ਕ੍ਰਿਸ਼ਨੂ ਗ੍ਰਿਫਤਾਰ ਹੋ ਗਿਆ, ਪਰ ਸ਼ਿਕਾਇਤਕਰਤਾ ਦਾ ਕਹਿਣਾ ਹੈ ਕਿ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਖਤਰਾ ਹੈ, ਸੁਰੱਖਿਆ ਦੀ ਮੰਗ ਕੀਤੀ ਹੈ। ਤਾਂ ਹਾਈ ਕੋਰਟ ਨੇ ਅਪੀਲ ਕਰ ਦਿੱਤੀ ਹੈ, ਹਾਈ ਕੋਰਟ ਨੇ ਹੁਕਮ ਸੁਣਾ ਦਿੱਤੇ ਨੇ C B I ਨੂੰ ਤੇ ਪੰਜਾਬ ਸਰਕਾਰ ਨੂੰ ਕਿ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ। ਤੇ ਨਾਲ ਹੀ ਆਪਣੇ ਇੱਕ ਇੰਟਰਵਿਊ ਦੇ ਵਿੱਚ ਸ਼ਿਕਾਇਤਕਰਤਾ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੇਕਰ ਉਹ ਸੁਰੱਖਿਅਤ ਰਹੇ, ਉਹਨਾਂ ਦੇ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋਇਆ, ਤਾਂ ਉਹ ਉਹਨਾਂ ਨੂੰ ਨਾਨੀ ਯਾਦ ਕਰਵਾ ਕੇ ਰਹਿਣਗੇ। ਕਿਉਂ? ਕਿਉਂਕਿ ਉਹਨਾਂ ਦੇ ਬੱਚਿਆਂ ਦੇ ਖੂਨ ਪਸੀਨੇ ਦੀ ਕਮਾਈ ਹੈ। ਅਜਿਹਾ ਸਬਕ ਸਿਖਾਣਗੇ ਜਾਂ ਉਹ ਕਿਸੇ ਹੋਰ ਨਾਲ ਅਜਿਹਾ ਨਾ ਕਰ ਸਕੇ। ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਜਦੋਂ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਈ ਸੀ, ਇੱਕ ਨਾਅਰਾ ਦਿੱਤਾ ਸੀ ਕਿ ਭ੍ਰਸ਼ਟਾਚਾਰ ਮੁਕਤ ਪੰਜਾਬ ਕਰਾਂਗੇ, ਪਰ ਜੇਕਰ ਵੱਡੇ ਅਧਿਕਾਰੀ ਹੀ, ਪੁਲਿਸ ਮੁਲਾਜ਼ਮ ਹੀ ਭ੍ਰਸ਼ਟਾਚਾਰ ਦੇ ਇਲਜ਼ਾਮ ਦੇ ਵਿੱਚ ਗ੍ਰਿਫਤਾਰ ਹੋਣਗੇ ਤਾਂ ਆਮ ਲੋਕਾਂ ਦਾ ਕੀ ਹੋਵੇਗਾ, ਤਾਂ ਬਾਕੀ ਅਧਿਕਾਰੀਆਂ ਦਾ ਕੀ ਹੋਵੇਗਾ? ਕਿੰਨੇ ਕੁ ਹੋਰ ਪਰਦੇ ਨੇ ਜਿਹੜੇ ਚੁੱਕੇ ਜਾਣਗੇ, ਕਿੰਨੇ ਕੁ ਰਾਜ਼ ਨੇ ਜਿਹੜੇ ਹੁਣ ਹੌਲੀ-ਹੌਲੀ ਖੁੱਲਣਗੇ? ਕਿ ਹਰ ਕੋਈ ਜਾਣਨਾ ਚਾਹੁੰਦਾ ਕਿ ਆਖਰਕਾਰ ਇਸ ਸਾਰੇ ਕਾਰੋਬਾਰ ਦੇ ਵਿੱਚ ਕੌਣ-ਕੌਣ ਸ਼ਾਮਲ ਹੈ ਤੇ ਸਰਕਾਰ ਚੁੱਪ ਕਿਉਂ ਹੈ, ਤੇ ਕੀ ਇਸ ਮਾਮਲੇ ਦੇ ਉੱਤੇ ਕੋਈ ਸਖਤ ਕਾਰਵਾਈ ਹੋਵੇਗੀ? ਬੇਸ਼ੱਕ D I G ਆਪਣੇ ਆਪ ਨੂੰ ਬੇਕਸੂਰ ਦੱਸ ਰਹੇ ਨੇ, ਪਰ ਅਦਾਲਤ ਦੇ ਵੱਲੋਂ ਕਿਸ ਤਰੀਕੇ ਨਾਲ ਇਸ ਦਾ ਫੈਸਲਾ ਕੀਤਾ ਜਾਵੇਗਾ, ਮਾਮਲਾ ਕਿੰਨਾ ਲੰਬਾ ਚੱਲੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਭ੍ਰਸ਼ਟਾਚਾਰ ਦੀ ਇੱਕ ਹੋਰ ਮਿਸਾਲ ਸਭ ਦੇ ਸਾਹਮਣੇ ਆਈ ਹੈ ਤੇ ਹਰ ਕੋਈ ਇਹੀ ਕਹਿ ਰਿਹਾ ਕਿ ਹੁਣ ਅੱਗੇ ਕੀ ਹੋਵੇਗਾ।